ਟਾਈਮ 10 ਵਜੇ ਤੋਂ ਉੱਤੇ ਹੋ ਗਿਆ ਤੇ ਚਾਹ ਆਪਣੀ ਦੂਜੀ ਵਾਰ ਦੀ ਆ ਗਈ ਤੇ ਆਪਾਂ ਹਜੇ ਬਿਸਤਰੇ ਤੇ ਹੀ ਆ। ਪਾਣੀ ਤੱਤਾ ਕਰਨ ਤੇ ਲਾਇਆ ਹੋਇਆ, ਅੱਜ ਨਹਾ ਧੋ ਕੇ ਫੇਰ ਗਾਂਹ ਨੂੰ ਵਧਾਂਗੇ। ਤੇ ਵਲੌਗਾਂ ਦੀ ਐਡੀਟਿੰਗ ਜਾਰੀ ਆ, ਕਿਉਂਕਿ ਫੋਨ ਦੀ ਸਪੇਸ ਥੋੜ੍ਹੀ ਜਿਹੀ ਫੁੱਲ ਹੋ ਗਈ ਸੀਗੀ। ਤੇ ਬਾਕੀ ਦੀ ਗੱਲਬਾਤ ਆਪਾਂ ਨਹਾ ਧੋ ਕੇ ਕਰਦੇ ਹਾਂ ਜੀ ਤੁਹਾਡੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਠੀਕ ਠਾਕ? ਤੇ ਆਪਾਂ ਰਾਤ ਰੁਕੇ ਸੀਗੇ ਢਾਬੇ ਤੇ, ਹੁਣ ਨਹਾ ਧੋ ਕੇ ਆਪਾਂ ਤਿਆਰ ਸ਼ਿਆਰ ਹੋ ਗਏ ਆ ਤੇ ਵਧੀਆ ਸੇਵਾ ਪਾਣੀ ਕੀਤਾ ਬਾਈ ਉਹਨਾਂ ਨੇ, ਗਰਮ ਪਾਣੀ ਸੀਗਾ। ਇੱਥੋਂ ਹੁਣ ਪਰੌਂਠੇ ਪਰੂੰਠੇ ਛਕ ਕੇ ਆਪਾਂ ਚੱਲਾਂਗੇ ਜੈਸਲਮੇਰ ਵੱਲ ਨੂੰ, ਜਿਹੜਾ ਇੱਥੋਂ ਹੈਗਾ 320 ਕਿਲੋਮੀਟਰ ਦੂਰ। ਤੇ ਹੁਣ ਆਪਾਂ ਛਕਦੇ ਆਂ ਜੀ ਪਰੌਂਠੇ, ਸਮਾਨ ਆਪਣਾ ਤਿਆਰ ਆ, ਮੋਟਰਸਾਈਕਲ ਦੇ ਮਗਰ ਬੰਨ੍ਹਦੇ ਆ ਜੀ। ਤੇ ਤੋਂ ਬਾਅਦ ਸਮਾਂ ਹੋ ਗਿਆ ਵਾ 12:30 ਵਜੇ ਦਾ, ਆਪਾਂ ਨੂੰ ਲੱਗਣਗੇ 5-6 ਘੰਟੇ ਤੇ ਆਪਾਂ ਪਹੁੰਚਾਂਗੇ ਮੈਨੂੰ ਲੱਗਦਾ 6, 6:30 ਵਜੇ। ਅੱਜ ਵੀ ਮੂੰਹ ਹਨੇਰੇ ਪਹੁੰਚਾਂਗੇ। ਤੇ ਬਾਕੀ ਬਣੇ ਰਹੋ ਜੀ ਸਫ਼ਰ ਦੇ ਨਾਲ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਦਿਖਾਉਣੇ ਅੱਜ ਰਾਹ ਦੇ ਵਿੱਚ ਜੋ ਜੋ ਵੀ ਆਊਗਾ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਅਸਲ ਸਫ਼ਰ ਜਿਹੜਾ ਹੁਣ ਸਟਾਰਟ ਹੋਣ ਜਾ ਰਿਹਾ, ਪੂਰਾ ਇੰਟਰਸਟਿੰਗ, ਘੈਂਟ ਘੈਂਟ ਚੀਜ਼ਾਂ, ਊਠ ਬੋਤੇ ਸਾਰਾ ਕੁਝ ਤੁਹਾਨੂੰ ਦਿਖਾ ਦਿਆਂਗੇ, ਐਨ ਪੂਰੀ ਗੱਲਬਾਤ ਕਰਾ ਦਿਆਂਗੇ। ਜੈਸ ਲਓ ਜੀ, ਆਪਣਾ ਪ੍ਰਸ਼ਾਦਾ ਪਾਣੀ ਆ ਗਿਆ, ਮਟਰ ਪਨੀਰ ਵਿਦ ਦੇਸੀ ਘਿਓ, ਨਾਲ ਦੀ ਨਾਲ ਫੜਾ ਦਿੰਦੇ ਦੇਸੀ ਘਿਓ, ਸਲਾਦ ਤੇ ਰੋਟੀਆਂ ਤੰਦੂਰ ਵਾਲੀਆਂ। ਪਾਣੀ ਕਹਿੰਦੇ ਵੀ ਤੁਸੀਂ ਆਹ ਪੀਓ, ਕਹਿੰਦੇ ਦੂਜਾ ਤੁਹਾਨੂੰ ਖਰਾਬੀ ਕਰੂਗਾ, ਤੇ ਬੋਤਲ ਵਾਲਾ ਪਾਣੀ ਪੀਓ ਭਾਈ। ਤੇ ਰੋਟੀ ਪਾਣੀ ਛਕ ਕੇ ਚੱਲਦੇ ਆ ਮੈਂ ਤੇ ਜੱਸਾ। ਹੋਰ ਜੱਸੇ ਸੈੱਟ ਆ?
ਜਮਾ ਓਕੇ ਬ੍ਰੋ।
ਓਕੇ ਆ। ਛਕਦੇ ਆ ਭਾਈ ਰੋਟੀ, ਮਟਰ ਪਨੀਰ ਦੇਖ ਕੇ ਮੂੰਹ 'ਚ ਪਾਣੀ ਆਈ ਜਾਂਦਾ। ਚੰਗਾ ਜੀ, ਫਿਰ ਰੋਟੀ ਖਾ ਕੇ ਮਿਲਦੇ ਆ। ਟਾਈਮ ਹੋ ਗਿਆ ਜੀ 1:30 ਵਜੇ ਦਾ ਤੇ ਆਪਾਂ ਐਨ ਤਿਆਰ ਸ਼ਿਆਰ ਹੋ ਗਏ ਆ ਜੀ। ਰੋਟੀ ਪਾਣੀ ਛਕ ਲਿਆ, ਚਾਹ ਪੀ ਲਈ, ਚੱਲਦੇ ਆ ਹੁਣ ਆਪਦੇ ਟਿਕਾਣੇ ਵੱਲ ਨੂੰ ਢਾਬੇ ਤੋਂ। ਆ ਬਾਈ ਵਰਗਿਆਂ ਨਾਲ ਗੱਲਾਂ ਬਾਤਾਂ ਮਾਰੀ ਗਏ। ਇਹ ਵੀ ਪੰਜਾਬ ਗੱਡੀ, ਜ਼ਿਆਦਾਤਰ ਪੰਜਾਬ ਦੀਆਂ ਗੱਡੀਆਂ ਹੀ ਆਉਂਦੀਆਂ, ਦੇਖ ਸਕਦੇ ਹੋ ਚਾਰੇ ਪਾਸੇ ਗੱਡੀਆਂ ਹੀ ਖੜੀਆਂ। ਤੇ 100-100 ਕਿਲੋਮੀਟਰ ਬਾਅਦ ਇਹ ਢਾਬੇ ਆਉਂਦੇ ਆ ਤੇ ਢਾਬੇ ਇਹਨਾਂ ਦੇ ਰੋਡ ਵਾਲਿਆਂ ਦੇ ਬਣੇ ਹੋਏ ਆ। ਤੇ ਇਹਦਾ ਕਿਰਾਇਆ ਜਿਹੜਾ ਹੈਗਾ ਵਾ 3.5 ਲੱਖ ਰੁਪਈਆ ਮਹੀਨੇ ਦਾ ਕਿਰਾਇਆ। ਆਪਾਂ ਪਹਿਲਾਂ ਰਾਤ ਵਾਲੀ ਵੀਡੀਓ 'ਚ 1.5 ਲੱਖ ਦੱਸਿਆ ਸੀਗਾ, ਬਾਈ ਨੂੰ ਆਪਾਂ ਚੰਗੀ ਤਰ੍ਹਾਂ ਪੁੱਛਿਆ, ਖਰਚੇ ਵੀ ਬਹੁਤ ਆ ਤੇ ਚਲੋ ਵੈਸੇ ਊਂ ਆਮਦਨ ਤਾਂ ਹੈਗੀ ਹੈਗੀ ਆ। ਸੋਹਣਾ ਕੰਮ ਤੁਰਿਆ ਹੋਇਆ, ਬਾਈ ਕਹਿੰਦਾ ਵਧੀਆ। ਤੇ ਇੱਥੇ ਪੈਰ ਲੱਗੇ ਹੋਏ 10-12 ਸਾਲ ਹੋ ਗਏ। ਤੇ ਬਾਈ ਨੇ ਸਾਰਾ ਕੁਝ ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ ਲਿਆ, ਬਹੁਤ ਮਾਣ ਤਾਣ ਕੀਤਾ ਦਾਲ ਸਬਜ਼ੀਆਂ ਦੇ ਵਿੱਚ। ਹੁਣ ਮਟਰ ਪਨੀਰ ਦੀ ਸਬਜ਼ੀ ਸੀ, ਘਿਓ ਪਾ ਕੇ, ਮਤਲਬ ਐਨ ਪੂਰਾ ਯਾਰ ਵਧੀਆ ਗੱਲ ਸੀ। ਚਾਹ ਦੀ ਥਾਂ ਤੇ ਦੁੱਧ ਲਿਆ ਕੇ ਦਿੱਤਾ, ਪੂਰਾ ਵਧੀਆ ਮਾਣ ਤਾਣ ਕੀਤਾ। ਬਾਕੀ ਚਲੋ ਚੱਲਦੇ ਆਂ ਜੀ ਹੁਣ, ਰਾਹ ਦੇ ਸਫ਼ਰ ਤੁਹਾਡੇ ਨਾਲ ਸਾਂਝੇ ਕਰਦੇ ਜਾਵਾਂਗੇ, ਬਣੇ ਰਹੋ ਭਾਈ। ਤੇ ਇੱਧਰ ਸਾਡਾ ਮੋਟਰਸਾਈਕਲ ਐਨ ਤਿਆਰ ਬਰ ਤਿਆਰ ਆ ਜੀ। ਲਓ ਜੀ, ਆਪਾਂ ਨੂੰ ਕਰਦੇ ਕਰਾਉਂਦਿਆਂ ਵੱਜ ਗਿਆ 1:30 ਤੇ ਆਪਾਂ ਚਾਲੇ ਪਾਤੇ ਆ। ਦੇਖ ਸਕਦੇ ਹੋ ਤੁਸੀਂ ਇੱਥੋਂ ਟਿੱਬਿਆਂ ਦਾ ਮਾਹੌਲ, ਹਵਾ ਕਾਫੀ ਚੱਲਦੀ ਆ, ਆਵਾਜ਼ ਜ਼ਿਆਦਾ ਗੂੰਜਦੀ ਕਰਕੇ ਹੋ ਸਕਦਾ ਥੋੜ੍ਹੀ ਸਾਫ਼ ਨਾ ਆਵੇ। ਤੇ ਜੈਸਲਮੇਰ ਦਾ ਦੇਖਦੇ ਆ ਜੀ ਆਪਾਂ ਇੱਥੋਂ ਕਿੰਨੇ ਵਜੇ ਪਹੁੰਚਦੇ ਆ ਜੀ।
ਲਓ ਜੀ, ਊਠ ਆਉਣੇ ਸ਼ੁਰੂ ਹੋ ਗਏ ਆ ਫੇਰ, ਕਿਉਂਕਿ ਆਪਾਂ ਇੱਕ ਪਿੰਡ ਜਿਹੇ ਦੇ ਵਿੱਚ ਆਏ ਆ। ਹੁਣ ਆਪਾਂ ਫਲੌਦੀ ਵੇ ਦੀ ਜਾਵਾਂਗੇ। ਉੱਥੋਂ ਆਪਾਂ ਰੋਡ ਉਹ ਐਗਜ਼ਿਟ ਕਰ ਦਿੱਤਾ ਤੇ ਆਪਾਂ ਨਵਾਂ ਰੋਡ ਫੜ ਲਿਆ ਵਾ। ਇੱਥੋਂ 233 ਕਿਲੋਮੀਟਰ ਦੂਰ ਆ ਤੇ ਫਲੌਦੀ ਹੈਗਾ 63। ਲਓ ਜੀ, ਦੇਖ ਸਕਦੇ ਹੋ ਭਾਈ। ਆਪਾਂ ਪਹੁੰਚ ਗਏ ਸੀ ਇੱਕ ਸ਼ਹਿਰ ਦੇ ਵਿੱਚ। ਇੱਥੋਂ ਆਪਾਂ ਖਾਣ ਪੀਣ ਵਾਸਤੇ ਸਮਾਨ ਲੈ ਲਿਆ, ਕਿਉਂਕਿ ਆਪਾਂ ਨਾਲ ਰੱਖਦੇ ਨਹੀਂ ਸੀ ਪਾਣੀ ਪੂਣੀ, ਤੇ ਇਹ ਚੀਜ਼ਾਂ ਨਾਲ ਲੈ ਲਈਆਂ। ਪਤਾ ਨਹੀਂ ਕਿਹੜਾ ਸ਼ਹਿਰ, ਆਪਾਂ ਨਾਂ ਪੜ੍ਹਿਆ ਸੀਗਾ, ਯਾਦ ਭੁੱਲ ਗਿਆ। ਤੇ ਚੱਲਦੇ ਆਂ। ਆਊ ਸ਼ਹਿਰ ਆ, ਹਾਂ, ਤੇ ਆਊ ਸ਼ਹਿਰ ਆ ਤੇ ਆਊ ਨਹੀਂ ਲਾਉਂਦੇ ਵੈਸੇ, ਠੀਕ ਆ ਰੇਟ ਤਾਂ। ਜਿਵੇਂ ਆਪਾਂ ਕਹਿੰਦੇ ਆਊ ਲਾਉਂਦੇ ਆ, ਉਹ ਹਿਸਾਬ ਤਾਂ ਹੈ ਨਹੀਂਗਾ। ਸਾਹਮਣੇ ਮੰਡੀ ਮੁੰਡੀ ਵੀ ਆ ਤੇ ਚੰਗਾ ਸਿਸਟਮ ਆ। ਇਹ ਰੋਡ ਮੈਨੂੰ ਲੱਗਦਾ ਵੀ ਉਹਦੇ ਨਾਲ ਠੀਕ ਆ। ਬਾਕੀ ਪਿਚਕੇ ਵਾਲਾ ਭਾਈ ਵੀ ਖੜਾ ਉੱਥੇ, ਪਰ ਇਹਨੇ ਪਾਣੀ ਪੂਰੀ ਲਿਖਿਆ ਹੋਇਆ। ਚੱਲਦੇ ਆ ਜੀ ਅੱਗੇ। ਆਪਾਂ ਪਹੁੰਚ ਗਏ ਜੀ ਖੀਚਨ ਗਾਉਂ, ਜੈਸਲਮੇਰ ਤੋਂ 172 ਕਿਲੋਮੀਟਰ ਪਿੱਛੇ। ਆਪਾਂ 60-65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆ ਗਏ ਸੀਗੇ। ਥੋੜ੍ਹੀ ਜਿਹੀ ਥਕਾਵਟ ਜਿਹੀ ਮਹਿਸੂਸ ਹੋਈ ਤੇ ਹਵਾ ਠੰਡੀ ਵੱਜਦੀ ਸੀ ਤੇ ਚਾਹ ਦੀਆਂ ਚੁਸਕੀਆਂ ਲੈਨੇ ਆ ਜੀ ਇੱਥੋਂ। ਆਹ ਖੜਾ ਮੁੰਡਾ ਵੀ ਇੱਕ ਉਧਰ ਮੋਟਰਸਾਈਕਲ, ਇੱਥੋਂ ਪੀਨੇ ਚਾਹ ਆਪਾਂ।
ਭਈਆ।
ਤੇ ਰੇਤਾ ਰੇਤਾ ਪੂਰਾ। ਇਹ ਕਹਿੰਦਾ ਵੀ ਅਦਰਕ ਥੋੜਾ ਜਿਹਾ ਘੱਟ ਰੱਖਿਓ ਜੀ।
ਅਦਰਕ, ਅਦਰਕ।
ਬੀਕਾਨੇਰੀ ਭੁਜੀਆ ਚਾਹ ਦੇ ਨਾਲ। ਬੀਕਾਨੇਰ ਦੇ ਵਿੱਚ ਸਬੱਬ ਬਣਿਆ ਨਹੀਂਗਾ ਤੇ ਬਾਹਰ ਪਹੁੰਚ ਕੇ ਬੀਕਾਨੇਰ ਤੋਂ ਸਬੱਬ ਬਣਿਆ ਬਈ, ਬੀਕਾ ਜੀ ਭੁਜੀਆ। ਟਾਈਮ ਹੋ ਗਿਆ 5:30 ਦੇ ਕਰੀਬ ਤੇ ਆਪਾਂ ਜੈਸਲਮੇਰ ਤੋਂ 80 ਕਿਲੋਮੀਟਰ ਪਿੱਛੇ ਰੁਕੇ ਸੀਗੇ ਚਾਹ ਪਾਣੀ ਪੀਣ ਵਾਸਤੇ। ਉਦੋਂ ਦੇ ਆਪਾਂ ਚੱਲੇ ਆ, ਇੱਕ ਵਾਰ ਆਪਾਂ ਚਾਹ ਪੀਤੀ ਆ ਜਾਂ ਵੈਸੇ ਆਪਾਂ ਉੱਥੇ ਵੀਡੀਓ ਵੀਡੀਓ ਬਣਾਉਣ ਵਾਸਤੇ ਇੱਕ ਅੱਧੀ ਵਾਰੀ ਬ੍ਰੇਕ ਲਈ ਆ। ਇੱਧਰ ਆਪਾਂ ਰੁਕੇ ਸੀਗੇ TCC hotel and restaurant ਤੇ। ਚਾਹ ਪਾਣੀ ਪੀ ਕੇ ਇੱਥੋਂ ਭਾਈ ਅੱਗੇ ਨੂੰ ਚੱਲਦੇ ਆ। ਅੱਜ ਦਾ ਸਫ਼ਰ ਜਿਹੜਾ ਸੀਗਾ ਸਾਰਾ ਰਾਹ ਦੇ ਵਿੱਚ ਹੀ ਨਿਕਲਿਆ ਤੇ ਅੱਜ ਦਾ ਵਲੌਗ ਕੁਝ ਖਾਸ ਨਹੀਂ, ਬਸ ਥੋੜਾ ਬਹੁਤਾ ਹੀ ਹੋਊਗਾ। ਬਾਕੀ ਜਿਹੜਾ ਇਹ ਵਲੌਗ ਹੋਊਗਾ ਉਹ ਕੱਲ੍ਹ ਦੇ ਵਲੌਗ ਦੇ ਵਿੱਚ ਆਪਾਂ ਐਡ ਕਰ ਦਿਆਂਗੇ। ਬਸ ਇੰਨੀ ਕੁ ਖਾਸ ਗੱਲਬਾਤ ਆ ਜੀ। ਅੱਜ ਜੈਸਲਮੇਰ ਪਹੁੰਚ ਗਏ ਆਪਾਂ, ਕਮਰਾ ਕੁਮਰਾ ਲੈਨੇ ਆ ਤੇ ਉੱਥੇ ਰਹਿਵਾਂਗੇ। ਉਦੋਂ ਬਾਅਦ ਕੱਲ੍ਹ ਨੂੰ ਜੈਸਲਮੇਰ ਸ਼ਹਿਰ ਘੁੰਮਾਂਗੇ, ਨਾਲ ਨਾਲ ਭਾਈ ਤੁਹਾਨੂੰ ਘੁਮਾਵਾਂਗੇ। ਬਣੇ ਰਹੋ ਸਫ਼ਰ ਦੇ ਨਾਲ, ਸਫ਼ਰ ਹਜੇ ਜਾਰੀ ਆ। ਅੱਜ ਤਰੀਕ ਹੈਗੀ ਆ 10 ਤੇ ਆਪਾਂ 15-16 ਤਰੀਕ ਤੱਕ ਵਾਪਸੀ ਕਰ ਦਿਆਂਗੇ ਪੰਜਾਬ। ਤੇ ਦੇਖਦੇ ਹਾਂ ਜੀ, ਤੁਹਾਡੇ ਨਾਲ ਸਾਰੀਆਂ ਬਾਕੀ ਰਾਹ ਦੀਆਂ ਸਾਰੀਆਂ ਐਕਟੀਵਿਟੀਆਂ ਜੋ ਸਭ ਕੁਝ ਹੋਊਗਾ ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੈਸਲਮੇਰ ਸ਼ਹਿਰ ਤੇ ਖੰਮਾ ਗਣੀ ਕਰਤਾ ਇਹਨਾਂ ਨੇ ਆਪਣਾ। ਖੰਮਾ ਗਣੀ ਮਤਲਬ ਦਾ ਹੁੰਦਾ ਸਤਿ ਸ੍ਰੀ ਅਕਾਲ, ਨਮਸਤੇ। ਤੇ ਦੇਖਦੇ ਆ ਜੀ, ਰਿਹਾਇਸ਼ ਦਾ ਕਰਦੇ ਆ ਆਪਾਂ ਇੰਤਜ਼ਾਮ। ਚੌਂਕ ਚੂੰਕ ਆਈ ਜਾਂਦੇ ਇੱਥੋਂ ਦੇ ਤੇ ਦੇਖਦੇ ਆ ਜੀ ਕਿੱਥੇ ਜੇ ਜਾਣਾ ਆਪਾਂ। ਸੋਹਣਾ ਸ਼ਹਿਰ ਆ ਵੈਸੇ ਤੇ ਜਾਮ ਆ ਗਿਆ। ਬਾਕੀ ਕਰਦੇ ਆ ਜੀ ਗੱਲਬਾਤ, ਦੇਖਦੇ ਆ ਕਿੱਥੇ ਕਮਰਾ ਮਿਲਦਾ, ਸਾਰਾ ਤੁਹਾਡੇ ਨਾਲ ਕਰਦੇ ਆ। ਹਾਂਜੀ, ਆਪਾਂ ਨੂੰ ਕਮਰਾ ਮਿਲ ਗਿਆ ਇੱਥੇ ਇਨਕ੍ਰੈਡੀਬਲ ਹੋਟਲ ਐਂਡ ਸਫਾਰੀ ਦੇ ਵਿੱਚ, 800 ਰੁਪਏ ਦਾ ਕਮਰਾ। ਚੱਲਦੇ ਆ ਆਪਾਂ, ਕਮਰਾ ਤੁਹਾਨੂੰ ਦਿਖਾਉਣੇ ਆ ਭਾਈ ਅੰਦਰ ਚੱਲ ਕੇ। ਆ ਇਹਨਾਂ ਦਾ ਹੋਟਲ ਆ ਜੀ, ਆ ਕਾਊਂਟਰ ਤੇ ਅੰਦਰ ਡੋਰਮੈਟਰੀ ਸੀ, ਉਹ ਕਹਿੰਦੇ ਵੀ ਤੁਹਾਨੂੰ 400 ਪਰ ਪਰਸਨ ਮਿਲ ਜੂ ਕਮਰਾ ਤੇ ਇੱਧਰ 800 ਦਾ ਆਪਾਂ ਨੂੰ ਕਮਰਾ ਮਿਲ ਗਿਆ ਜੀ। ਇਹ ਆਪਣਾ ਕਮਰਾ, ਸਮਾਨ ਥੋੜ੍ਹਾ ਜਿਹਾ ਆਪਾਂ ਲੈ ਆਂਦਾ ਇੱਧਰ ਤੇ ਬਾਕੀ ਖੋਲ੍ਹ ਕੇ ਲੈ ਆਉਣੇ ਆ। ਇੱਧਰ ਪੁਰਾਣੇ ਕਲਚਰ ਦੀਆਂ ਫੋਟੋਆਂ ਫੋਟੋਆਂ, ਹਾਥੀ ਤੇ ਆਹ ਲੱਗੀਆਂ ਹੋਈਆਂ ਜੀ। ਸਾਹਮਣੇ ਸ਼ੀਸ਼ਾ, ਬਾਥਰੂਮ ਅਟੈਚ ਆ, ਗਰਮ ਪਾਣੀ ਪੂਣੀ ਕਹਿੰਦੇ ਮਿਲ ਜੂਗਾ ਤੁਹਾਨੂੰ। ਤੇ ਹੁਣ ਰੋਟੀ ਪਾਣੀ ਦਾ ਕਰਦੇ ਆ ਪ੍ਰਬੰਧ ਜੀ। ਟਾਈਮ ਜਿਹੜਾ ਹੋ ਗਿਆ 8 ਵਜੇ ਦੇ ਕਰੀਬ, 7:40। ਠੀਕ ਹੈ ਜੀ, ਫਿਰ ਖਾਣਾ ਪਾਣੀ ਖਾ ਕੇ ਦੁਬਾਰਾ ਮਿਲਦੇ ਆ ਤੁਹਾਨੂੰ। ਟਾਈਮ 8:30 ਦਾ ਹੋ ਗਿਆ ਤੇ ਬਈ ਆਪਾਂ ਬਾਜ਼ਾਰ 'ਚ ਗੇੜੇ ਸ਼ੇੜੇ ਕੱਢ ਕੇ ਘੁੰਮ ਫਿਰ ਲਏ ਤੇ ਰੋਟੀ ਪਾਣੀ ਆਪਾਂ ਪੈਕ ਕਰਾ ਲਿਆ। ਚੱਲਦੇ ਆ ਕਮਰੇ ਦੇ ਵਿੱਚ, ਹੁਣ ਚੱਲ ਕੇ ਰੋਟੀ ਪਾਣੀ ਛਕਦੇ ਆ, ਵਲੌਗ ਐਡਿਟ ਕਰਕੇ ਅਪਲੋਡ ਤੇ ਲਾਉਨੇ ਆ। ਇਸ ਤੋਂ ਬਾਅਦ ਸੌਂਦੇ ਆ ਜੀ। ਕੱਲ੍ਹ ਨੂੰ ਫਿਰ ਆਪਾਂ ਇੱਥੇ ਲੋਕਲ ਘੁੰਮਾਂਗੇ 12-1 ਵਜੇ ਤੱਕ। ਉਸ ਤੋਂ ਬਾਅਦ ਉਹ ਜਿਹੜੀ ਡੈਜ਼ਰਟ ਸਫਾਰੀ ਹੁੰਦੀ ਆ ਕੈਮਲ ਵਾਲੀ ਜਾਂ ਜੀਪ ਵਾਲੀ, ਉੱਥੇ ਆਪਾਂ ਰੇਟ ਰੂਟ ਜਿਹਾ ਇਹਨਾਂ ਨਾਲ ਕਰਦੇ ਆ ਫਿਕਸ। ਉਹ ਬਾਈ ਹੋਟਲ ਵਾਲਾ ਪਹਿਲਾਂ 7000 ਮੰਗਦਾ ਸੀ, ਕਰਦੇ ਕਰਾਉਂਦੇ 3000 ਤੇ ਆ ਗਿਆ। ਇਦੋਂ ਵੀ ਘੱਟ ਕੋਈ ਨਾ ਕੋਈ ਮਿਲ ਜਾਂਦਾ, ਦੇਖਦੇ ਆ, ਕਰਦੇ ਆ ਬਜਟ ਸੈੱਟ ਇਦੋਂ ਬਾਅਦ ਉਹਨਾਂ ਨਾਲ ਤੇ ਸੌਂਦੇ ਆ ਜੀ। ਫਿਰ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਸੋਹਣੇ ਸੋਹਣੇ ਵਿਊ ਜੈਸਲਮੇਰ ਦੇ। ਬਣੇ ਰਹੋ ਸਫ਼ਰ ਦੇ ਨਾਲ। ਆ ਸਾਹਮਣੇ ਇੱਧਰ ਕਿਲ੍ਹਾ ਜੀ ਆ, ਉਹ ਦੇਖੋ ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਚੰਗਾ ਮਾਹੌਲ ਆ। ਬਾਕੀ ਠੀਕ ਆ ਜੀ, ਓਕੇ, ਗੁੱਡ ਨਾਈਟ, ਸੌਂਦੇ ਆ ਜੀ, ਸਤਿ ਸ੍ਰੀ ਅਕਾਲ।